ਜਲੰਧਰ ਵੈਸਟ ਦਾ ਜਿਹੜੇ ਬਾਈ ਇਲੈਕਸ਼ਨ ਹੈ, ਉਸ ਦਾ ਚੁਣਾਵੀ ਬਿਗੁਲ ਜਿਹੜਾ ਵੱਜ ਚੁੱਕਿਆ ਤੇ ਸ਼ੀਤਲ ਅੰਗੁਰਾਲ ਜੀ ਜਿਹੜੇ ਆ ਇੱਥੇ ਬੀਜੇਪੀ ਦੇ ਕੈਂਡੀਡੇਟ ਆ ਔਰ ਬੀਜੇਪੀ ਇੱਕਦਮ ਪ੍ਰਚਾਰ ਵਿੱਚ ਜੁਟ ਗਈ ਆ। ਪੰਜਾਬ ਦੇ ਜਿੰਨੇ ਸੀਨੀਅਰ ਲੀਡਰ ਆ, ਉਹ ਜਲੰਧਰ ਪਹੁੰਚਣਾ ਸ਼ੁਰੂ ਹੋ ਗਿਆ। ਚੁਣਾਵ ਪ੍ਰਚਾਰ ਜਿਹੜਾ ਜ਼ੋਰਾਂ ਸ਼ੋਰਾਂ ਨਾਲ ਚੱਲ ਰਿਹਾ। ਗੁਪਤਾ ਜੀ, ਤੁਸੀਂ ਜਲੰਧਰ ਪ੍ਰਚਾਰ ਲਈ ਆਏ ਹੋ, ਕੀ ਲੱਗਦਾ?
ਦੇਖੋ, ਜਲੰਧਰ ਸਾਡੀ ਸੀਟ ਪੁਰਾਣੀ ਹੈ, ਇਹ ਭਾਰਤੀ ਜਨਤਾ ਪਾਰਟੀ ਦੀ ਬਹੁਤ ਵਾਰੀ ਇੱਥੋਂ ਭਾਰਤੀ ਜਨਤਾ ਪਾਰਟੀ ਕਮਲ ਦੇ ਫੁੱਲ ਤੇ ਜਿੱਤੀ ਆ ਤੇ ਇਸ ਵਾਰੀ ਵੀ ਬਹੁਤ ਆਸ ਆ ਸਾਨੂੰ ਵੀ ਇਹ ਸੀਟ ਅਸੀਂ ਭਾਰੀ ਬਹੁਮਤ ਨਾਲ ਜਿੱਤਾਂਗੇ।
ਬਿਲਕੁਲ ਜੀ ਜੀ।
ਉਹਦੇ ਲਈ ਸਾਡੇ ਵਰਕਰਾਂ ਨੂੰ ਡਿਊਟੀਆਂ ਅਲੱਗ-ਅਲੱਗ ਜਗ੍ਹਾ ਤੇ ਲਗਾਈਆਂ ਗਈਆਂ, ਕੁਛ ਬੂਥ ਲੈਵਲ ਤੇ ਵੀ ਕਾਰਜਕਰਤਾ ਲਗਾਏ ਗਏ ਆ, ਮੰਡਲ ਲੈਵਲ ਤੇ ਵੀ ਆ, ਉਹਨਾਂ ਨੂੰ ਅਲੱਗ-ਅਲੱਗ ਕੰਮ ਕਰਨ ਲਈ। ਇਹਦੇ ਨਾਲ ਨਾਲ ਸਾਡੇ ਕੇਂਦਰ ਤੋਂ ਵੀ ਜਿਹੜੇ ਸਾਡੇ ਸਟਾਰ ਪ੍ਰਚਾਰਕ ਆ, ਉਹ ਵੀ ਆ ਕੇ ਇੱਥੇ ਪ੍ਰੋਗਰਾਮ ਕਰਨਗੇ, ਲੋਕਾਂ ਨੂੰ ਮਿਲਣਗੇ ਤੇ ਜਿਹੜੀਆਂ ਮੋਦੀ ਸਰਕਾਰ ਦੀਆਂ ਸਕੀਮਾਂ ਉਹ ਅਸੀਂ ਜਨ ਜਨ ਤੱਕ ਪਹੁੰਚਾਉਣ ਲਈ ਅਸੀਂ ਚਾਹੁੰਦੇ ਹਾਂ ਵੀ ਇੱਥੇ ਹਰੇਕ ਨੂੰ ਉਹ ਸਹੂਲਤਾਂ ਮਿਲਣ। ਜੇ ਸਾਡੇ ਵਿਧਾਇਕ ਹੋਣਗੇ ਤਾਂ ਉਹ ਸਹੂਲਤਾਂ ਅਸੀਂ ਸੌਖੀਆਂ ਪਹੁੰਚਾ ਸਕਦੇ ਹਾਂ। ਇਹਦੇ ਲਈ ਸਾਰੇ ਲੱਗੇ।
ਇਹ ਕਿਹਾ ਜਾਂਦਾ ਵੀ ਸਤਾਈ ਦੀ ਜਿਹੜੀ ਸ਼ੁਰੂਆਤ ਹੈ, ਉਹ ਸ਼ਾਇਦ ਜਲੰਧਰ ਵੈਸਟ ਤੋਂ ਹੋਣ ਜਾ ਰਹੀ ਹੈ।
ਹਾਂ, ਬਿਲਕੁਲ ਇਹ ਕਹਿ ਸਕਦੇ ਹਾਂ ਵੀ ਜਿਸ ਤਰ੍ਹਾਂ ਸਾਨੂੰ ਹੁਣ ਲੋਕ ਸਭਾ 'ਚ ਪਿਆਰ ਮਿਲਿਆ ਲੋਕਾਂ ਦਾ, ਅਠਾਰਾਂ ਪਰਸੈਂਟ ਵੋਟ ਪਿਆ,
ਵਧਿਆ ਬੀਜੇਪੀ ਦਾ ਔਰ ਅਕਾਲੀ ਦਲ ਨੂੰ ਛੱਡਣ ਤੋਂ ਬਾਅਦ ਵਧਿਆ
ਬਿਲਕੁਲ ਉਹਦੇ ਕਾਰਨ ਇੱਕ ਉਤਸ਼ਾਹ ਆ ਵਰਕਰਾਂ 'ਚ ਬਹੁਤ ਜ਼ਿਆਦਾ ਤੇ ਇਹ ਪੂਰੀ ਆਸ ਆ ਵੀ ਇਹ ਸੀਟ ਭਾਰਤੀ ਜਨਤਾ ਪਾਰਟੀ ਦੀ ਜਿੱਤ ਹੋਊਗੀ, ਪੱਕਾ ਹੰਡਰਡ ਪਰਸੈਂਟ ਜਿੱਤ ਹੋਊਗੀ, ਕਿਉਂਕਿ ਲੋਕਾਂ ਦਾ ਜਿੰਨਾ ਪਿਆਰ ਮਿਲ ਰਿਹਾ, ਲੋਕ ਦੁਖੀ ਆ ਸਰਕਾਰ ਤੋਂ ਤੇ ਲੋਕਾਂ ਨੂੰ ਨਾ ਤੇ ਕਾਂਗਰਸ ਤੋਂ ਕੋਈ ਆਸ ਨਜ਼ਰ ਆ ਰਹੀ ਹੈ ਤੇ ਨਾ ਹੀ ਮੌਜੂਦਾ ਸਰਕਾਰ ਤੋਂ।
ਜੀ।
ਇਸ ਲਈ ਸਿਰਫ ਤੇ ਸਿਰਫ ਪੰਜਾਬ 'ਚ ਲੋਕਾਂ ਨੂੰ ਲੱਗ ਰਿਹਾ ਵੀ ਜਿੱਦਾਂ ਜੋਗੀ ਜੀ ਨੇ ਯੂਪੀ 'ਚ ਸੁਧਾਰ ਕੀਤਾ, ਇੱਦਾਂ ਪੰਜਾਬ ਸੁਧਾਰ ਕਰਨਾ ਤੇ ਭਾਰਤੀ ਜਨਤਾ ਪਾਰਟੀ ਨੂੰ ਲੈ ਕੇ ਆਓ।
ਅੱਛਾ, ਨਸ਼ਾ ਜਿਹੜਾ ਹੈ, ਨਸ਼ੇ ਦੇ ਉੱਤੇ ਪੰਜਾਬ 'ਚ ਤੁਸੀਂ ਦੇਖਿਆ ਹੋਣਾ ਪਿਛਲੇ ਦੋ ਤਿੰਨ ਦਸ਼ਕਾਂ ਤੋਂ ਲਗਾਤਾਰ ਸਰਕਾਰ ਜਿਹੜੀ ਬਣਦੀ ਆ ਰਹੀ ਹੈ, ਉਹ ਨਸ਼ੇ ਦੇ ਮੁੱਦੇ ਤੇ ਬਣ ਆ ਰਹੀ ਹੈ। ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ ਸੀ, ਉਹ ਵੀ ਨਸ਼ੇ ਦੇ ਮੁੱਦੇ ਤੇ ਬਣੀ ਸੀ, ਉਹਨਾਂ ਨੇ ਗੁਟਕਾ ਸਾਹਿਬ ਦੀ ਸਹੁੰ ਖਾਧੀ ਸੀ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀ, ਉਹ ਵੀ ਨਸ਼ੇ ਦੇ ਮੁੱਦੇ ਤੇ ਬਣੀ ਸੀਗੀ, ਉਹਨਾਂ ਨੇ ਵੀ ਕਿਹਾ ਸੀ ਵੀ ਅਸੀਂ ਆਂਦੇ ਸਾਰ ਨਸ਼ਾ ਖਤਮ ਕਰ ਦਾਂਗੇ। ਤੁਹਾਨੂੰ ਕੀ ਲੱਗਦਾ ਵੀ ਨਸ਼ਾ ਕਿਹੜੀ ਪਾਰਟੀ ਖਤਮ ਕਰ ਸਕਦੀ ਹੈ ਔਰ ਕਦੋਂ ਖਤਮ ਹੋ ਸਕਦਾ?
ਦੇਖੋ, ਲੋਕ ਆਮ ਤੌਰ ਤੇ ਯੂਪੀ ਦੀ ਉਦਾਹਰਨ ਦਿੰਦੇ ਹੁੰਦੇ ਵੀ ਉੱਥੇ ਬਹੁਤ ਮਾੜੇ ਹਾਲਾਤ ਆ, ਉੱਥੇ ਲੋਕਾਂ ਦਾ ਰੁਜ਼ਗਾਰ ਨਹੀਂ ਆ, ਨਸ਼ਾ ਆ, ਉੱਥੇ ਕਾਨੂੰਨ ਵਿਵਸਥਾ ਬਹੁਤ ਵਿਗੜੀ ਹੋਈ ਆ।
ਜੀ
ਅੱਜ ਉਹਦੀ ਉਦਾਹਰਨ ਲੋਕ ਪੋਜ਼ਿਟਿਵ ਦੇਣ ਲੱਗ ਪਏ ਵੀ ਉੱਥੇ ਇੰਡਸਟਰੀ ਵੀ ਆ, ਉੱਥੇ ਨਸ਼ਾ ਵੀ ਘਟ ਗਿਆ, ਉੱਥੇ ਜਿਹੜੇ ਗੁੰਡਾਗਰਦੀ ਉਹ ਵੀ ਘਟ ਗਈ।
ਜੀ ਬਿਲਕੁਲ। ਹੂੰ ਗੁੰਡਾਗਰਦੀ ਵੀ ਘਟ ਗਈ, ਬਿਲਕੁਲ
ਹਾਂ, ਤੇ ਉਹ ਉਹਦੇ ਨਜ਼ਰੀਏ ਨਾਲ ਪੰਜਾਬ ਕਦੇ ਯੂਪੀ ਨਾਲ ਵਾਹਵਾ ਜੁੜਿਆ ਤੇ ਉਹ ਸਾਡੇ ਜਿਹੜੇ ਉੱਥੇ ਯੂਪੀ ਦੇ ਇੱਥੇ ਭੈਣ ਭਰਾ ਆਉਂਦੇ ਆ, ਉਹ ਵੀ ਆ ਕੇ ਦੱਸਦੇ ਵੀ ਉੱਥੇ ਬਹੁਤ ਸੁਧਾਰ ਹੋਇਆ।
ਜੀ।
ਫਿਰ ਸੋਸ਼ਲ ਮੀਡੀਆ ਰਾਹੀਂ ਪਤਾ ਲੱਗਦਾ। ਇਹਦੇ ਲਈ ਲੋਕਾਂ ਨੂੰ ਲੱਗ ਰਿਹਾ ਵੀ ਜੇ ਕੋਈ ਬਚਾ ਸਕਦਾ ਤਾਂ ਭਾਰਤੀ ਜਨਤਾ ਪਾਰਟੀ ਬਚਾ ਸਕਦੀ।
ਬਿਲਕੁਲ। ਮੈਂ ਯੂਪੀ 'ਚ ਨਸ਼ਾ, ਨਾ ਸਿਰਫ ਨਸ਼ਾ ਬਲਕਿ ਗੁੰਡਾਗਰਦੀ ਵੀ ਬੜੀ ਖਤਮ ਹੋਈ ਹੈ ਔਰ ਦਹਿਸ਼ਤ ਜਿਹੜੀ ਹੈ ਉਹ ਗੁੰਡਾ ਜਿਹੜੇ ਗੁੰਡਾ ਤੱਤਵ ਸੀ ਉਹਨਾਂ ਦੇ ਇੱਕ ਦਹਿਸ਼ਤ ਦਾ ਮਾਹੌਲ ਵੀ ਆਪਾਂ ਕਹਿ ਸਕਦੇ ਹਾਂ ਸਰਕਾਰ ਦੇ ਪ੍ਰਤੀ।
ਹਾਂ, ਬਿਲਕੁਲ। ਤੁਸੀਂ ਦੇਖਿਆ ਸੀ ਕਿ ਜਦੋਂ ਯੋਗੀ ਦੀ ਸਰਕਾਰ ਯੂਪੀ ਦੇ ਵਿੱਚ ਆਈ, ਉਸ ਤੋਂ ਪਹਿਲਾਂ ਉੱਥੇ ਇੱਕ ਮਾਫੀਆ ਰਾਜ ਚੱਲਦਾ ਸੀ।
ਬਿਲਕੁਲ।
ਅਲੱਗ-ਅਲੱਗ ਪਾਰਟੀਆਂ, ਚਾਹੇ ਸਪਾ ਹੋਵੇ, ਚਾਹੇ ਦੂਸਰੀ ਹੋਰ ਪਾਰਟੀ ਹੋਵੇ, ਔਰ ਸਾਰੇ ਲੋਕ ਨਾ ਬਿਜਲੀ, ਨਾ ਪਾਣੀ, ਨਾ ਕੋਈ ਵਿਵਸਥਾ ਸੀ। ਲਾਅ ਐਂਡ ਆਰਡਰ ਦਾ ਇਸ ਤਰ੍ਹਾਂ ਇੰਨਾ ਮਾੜਾ ਹਾਲ ਸੀ ਕਿ ਲੋਕ ਦਿਨੇ ਵੀ ਬਾਹਰ ਨਹੀਂ ਸੀ ਨਿਕਲਦੇ। ਤੇ ਅੱਜ ਹੁਣ ਉੱਥੇ ਸਾਡੇ ਮਾਵਾਂ, ਭੈਣਾਂ, ਭਰਾ ਸਾਰੇ ਜਿਹੜੇ ਕਾਰੋਬਾਰੀ ਹੈ, ਉਹ ਵੀ ਬੜੇ ਖੁੱਲ੍ਹੇਆਮ ਆਪਣਾ ਕਾਰੋਬਾਰ ਕਰ ਰਹੇ ਨੇ, ਔਰ ਜਿਹੜੀਆਂ ਸਾਡੀ ਲੇਡੀਜ਼ ਨੇ, ਉਹ ਰਾਤ ਦੇ ਬਾਰਾਂ ਬਾਰਾਂ ਵਜੇ ਤੱਕ ਆਪਣੇ ਗਹਿਣਿਆਂ ਦੇ ਨਾਲ ਆਪਦੇ ਉਹ ਬਿਨਾਂ ਡਰ ਤੋਂ, ਬਿਨਾਂ ਭੈ ਤੋਂ ਬਾਜ਼ਾਰ ਦੇ ਵਿੱਚ ਜਾਣਾ ਆਉਣਾ ਔਰ ਪੂਰੇ ਸੂਬੇ ਦੇ ਵਿੱਚ ਵਿਚਰਨਾ। ਔਰ ਲੋਕ ਪੂਰੇ ਦੇਸ਼ ਦੇ ਵਿੱਚ, ਖਾਸ ਕਰਕੇ ਯੂਪੀ ਦੇ ਲਾਅ ਐਂਡ ਆਰਡਰ ਔਰ ਉੱਥੋਂ ਦੀ ਆਰਥਿਕ ਵਿਵਸਥਾ ਨੂੰ ਜਿਹੜਾ ਮਜ਼ਬੂਤ ਕੀਤਾ ਹੈ ਮਾਨਯੋਗ ਆਦਿੱਤਿਆਨਾਥ ਯੋਗੀ, ਜਿਹੜੇ ਸਾਡੇ ਚੀਫ ਮਿਨਿਸਟਰ ਨੇ, ਉਹਨਾਂ ਦੀ ਉਦਾਹਰਨ ਦਿੰਦੇ ਨੇ। ਤੁਸੀਂ ਦੇਖਿਆ ਹੋਣਾ ਹੈ ਕਿ ਜਿਹੜਾ ਜਦੋਂ ਮੂਸੇ ਵਾਲੇ ਦਾ ਮਰਡਰ ਵੀ ਹੋਇਆ ਸੀ, ਤਾਂ ਉਸ ਵੇਲੇ ਉਹਨਾਂ ਦੇ ਬਾਪ ਨੇ ਖੁਦ ਉਦਾਹਰਨ ਦਿੱਤੀ ਸੀ ਕਿ ਭਾਈ ਜੇ ਕਰ ਯੋਗੀ ਜੀ ਵਰਗਾ ਚੀਫ ਮਿਨਿਸਟਰ ਇੱਥੇ ਹੁੰਦਾ ਤਾਂ ਸਾਡਾ ਜਿਹੜਾ ਇਹ ਜਿਹੜਾ ਮੇਰੇ ਬੇਟੇ ਦਾ ਕਤਲ ਨਹੀਂ ਸੀ ਹੋਣਾ। ਉਹ ਇਸ ਕਰਕੇ ਲੋਕਾਂ ਦੇ ਕੋਲ ਇੱਕੋ ਹੀ ਆਸ ਹੈ ਇਸ ਵੇਲੇ ਭਾਰਤੀ ਜਨਤਾ ਪਾਰਟੀ ਔਰ ਡਬਲ ਇੰਜਨ ਦੀ ਸਰਕਾਰ, ਕਿਉਂਕਿ ਸਾਡਾ ਇਹ ਜਿਹੜਾ ਸੂਬਾ ਹੈ ਆਰਥਿਕ ਤੌਰ ਤੇ ਵੀ ਬੜਾ ਪਛੜਿਆ ਹੋਇਆ, ਔਰ ਪੈਸਾ ਤੁਸੀਂ ਦੇਖਿਆ ਹੁਣ ਵੀ ਅਸੀਂ ਪੜ੍ਹ ਰਹੇ ਹਾਂ ਕਿ ਇਹ ਅਠਾਰਾਂ ਸੌ ਕਰੋੜ ਦਾ ਹੋਰ ਕਰਜ਼ਾ ਲੈਣ ਜਾ ਰਹੇ ਆ, ਜਿਹੜਾ ਕਿ ਇਸ ਵੇਲੇ ਇਸ ਸੂਬੇ ਨੂੰ ਸਾਢੇ ਤਿੰਨ ਲੱਖ ਕਰੋੜ ਦੇ ਉੱਪਰ ਇਹਨਾਂ ਨੇ ਕਰਜ਼ਾ ਹੀ ਕਰ ਦਿੱਤਾ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਨੇ। ਜਿਹੜੇ ਕਹਿੰਦੇ ਸੀ ਕਿ ਦੇਖੋ ਅਸੀਂ ਜਦੋਂ ਆਵਾਂਗੇ ਰੇਤਾ ਬਜਰੀ ਦੇ ਵਿੱਚੋਂ ਔਰ ਜਿਹੜੀ ਹੈ ਸ਼ਰਾਬ ਹੈ ਐਕਸਾਈਜ਼ ਦੇ ਵਿੱਚੋਂ ਅਸੀਂ ਜਿਹੜਾ ਟੈਕਸੇਸ਼ਨ ਦੀ ਕਲੈਕਸ਼ਨ ਕਰਕੇ ਇਹ ਸੂਬੇ ਨੂੰ ਜਿਹੜਾ ਰੰਗਲਾ ਪੰਜਾਬ ਬਣਾਵਾਂਗੇ, ਤੁਸੀਂ ਦੇਖਦੇ ਪਏ ਹੋ ਕਿ ਰੰਗਲਾ ਕੀ ਹੈ, ਗੰਧਲਾ ਪੰਜਾਬ ਹੋ ਗਿਆ। ਨਾ ਤਾਂ ਟੈਕਸ ਕਲੈਕਸ਼ਨ ਹੈ ਔਰ ਨਾ ਹੀ ਜਿਹੜਾ ਇਹ ਇਹ ਕੇਂਦਰ ਦੇ ਨਾਲ ਦੇ ਪ੍ਰਤੀ ਜਿਹੜਾ ਉੱਥੋਂ ਪੈਸਾ ਆਉਂਦਾ ਉਹਦਾ ਵੀ ਹਿਸਾਬ ਕਿਤਾਬ ਨਹੀਂ ਦਿੰਦੀ ਇਹ ਸੂਬੇ ਦੀ ਸਰਕਾਰ। ਔਰ ਇਹ ਜਿਹੜੇ ਜੀ ਚਾਹੇ ਆਰਡੀਐਫ ਹੈ, ਚਾਹੇ ਕੋਈ ਹੋਰ ਵੀ ਕਿਸੇ ਤਰ੍ਹਾਂ ਦੇ ਫੰਡ ਆਉਂਦੇ ਸਰਕਾਰ ਦੇ, ਉਹਦੇ ਇੱਕ ਯੂਟਿਲਾਈਜੇਸ਼ਨ ਸਰਟੀਫਿਕੇਟ ਦੇਣਾ ਪੈਂਦਾ ਹੈ, ਯੂਸੀਜੀ, ਔਰ ਇਹ ਦੇ ਨਹੀਂ ਰਹੇ, ਹਿਸਾਬ ਕਿਤਾਬ ਦੇ ਨਹੀਂ ਰਹੇ। ਔਰ ਉਹ ਕੇਂਦਰ ਸਰਕਾਰ ਕਹਿੰਦੀ ਹੈ ਮਗਰਲੇ ਤੁਸੀਂ ਹਿਸਾਬ ਬਣਾ ਕੇ ਲਿਆਓ ਕਿੱਥੇ ਕਿੱਥੇ ਤੁਸੀਂ ਫੰਡਾਂ ਦੀ ਵਰਤੋਂ ਕੀਤੀ ਹੈ, ਚਾਹੇ ਹੈਲਥ ਦਾ ਹੋਵੇ, ਚਾਹੇ ਆਰਡੀਐਫ ਹੋਵੇ, ਚਾਹੇ ਕੋਈ ਹੋਰ ਜਿਹੜੇ ਆਪਣੇ ਫੰਡ ਹੋਣ। ਔਰ ਇਸ ਕਰਕੇ ਇਹ ਇਹਨਾਂ ਨੇ ਬੜੇ ਦਮਗਜੇ ਮਾਰੇ ਸੀ ਕਿ ਸਾਡੇ ਸੂਬੇ ਕੋਲੇ ਜਦੋਂ ਹੜ੍ਹ ਆਏ ਸੀ ਬੜਾ ਪੈਸਾ ਹੈ, ਲੇਕਿਨ ਜਿਹੜਾ ਦੋ ਸੌ ਅਠਾਰਾਂ ਕਰੋੜ ਵੀ ਮਾਨਯੋਗ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਭੇਜਿਆ ਸੀ, ਉਹਦੇ 'ਚ ਪੈਂਤੀ ਚਾਲੀ ਕਰੋੜ ਦਾ ਜਿਹੜਾ ਉਹ ਇਹ ਆਪਣਾ ਕਿਤੋਂ ਡਕਾਰ ਗਈ ਹੈ ਸਰਕਾਰ। ਔਰ ਤੁਸੀਂ ਦੇਖਿਆ ਕਿ ਹੁਣ ਉਸ ਵੇਲੇ ਜਿਹੜਾ ਕੁੱਕੜੀ, ਮੱਝ, ਭੈਂਸ ਔਰ ਗਾਂ, ਬੱਕਰੀ, ਭੇਡ ਸਭ ਦੇ ਮੁਆਵਜ਼ਾ ਦੇਣ ਦੀ ਗੱਲ ਕਰਦੇ ਸੀ, ਤੇ ਅੱਜ ਵਿਚਾਰੇ ਹੁਣ ਕਿਸਾਨ ਜਿਨ੍ਹਾਂ ਦੀ ਤਿੰਨ ਤਿੰਨ ਚਾਰ ਚਾਰ ਫੁੱਟ ਉਹਨਾਂ ਦੀ ਰੇਤਾ ਉਹਨਾਂ ਦੇ ਜਿਹੜੇ ਖੇਤਾਂ 'ਚ ਪਈ ਹੋਈ ਹੈ, ਉਹਨਾਂ ਦੀਆਂ ਦੋ ਦੋ ਤਿੰਨ ਤਿੰਨ ਫਸਲਾਂ ਬੀਜੀਆਂ ਨਹੀਂ ਗਈਆਂ, ਉਹ ਵਿਚਾਰੇ ਸਰਕਾਰ ਪੰਜਾਬ ਸਰਕਾਰ ਵੱਲ ਦੇ ਮੂੰਹ ਵੱਲ ਵੇਖਦੇ ਆ। ਔਰ ਨਾ ਹੀ ਇਹਨਾਂ ਨੇ ਕੋਈ ਕੈਲਕੂਲੇਟ ਕਰਕੇ ਵੀ ਸਾਡਾ ਇੰਨਾ ਨੁਕਸਾਨ ਹੋਇਆ, ਕੇਂਦਰ ਸਰਕਾਰ ਨੂੰ ਭੇਜਿਆ ਨਹੀਂਗਾ। ਸੋ ਇਹ ਇਹ ਬੜੀ ਜਿਹੜੀ ਹਾਲਤ ਇਸ ਵੇਲੇ ਮਾੜੀ ਹੈ। ਦਿਨ
ਆਪਾਂ ਇੱਕ ਗੱਲ ਕਹਿ ਸਕਦੇ ਹਾਂ ਵੀ ਜਲੰਧਰ ਵੈਸਟ 'ਚ ਜਿਹੜੇ ਬਾਈ ਇਲੈਕਸ਼ਨ ਹੋਣ ਜਾ ਰਹੇ ਆ, ਇੱਥੇ ਵੀ ਬਾਈ ਇਲੈਕਸ਼ਨ ਤੋਂ ਬਾਅਦ ਜਦੋਂ ਬੀਜੇਪੀ ਇੱਥੇ ਜਿੱਤਦੀ ਆ ਤਾਂ ਇੱਥੇ ਦਾ, ਕਿਉਂਕਿ ਇੱਥੇ ਵੀ ਮੈਂ ਦੇਖਿਆ ਜਲੰਧਰ ਵੈਸਟ ਵਿੱਚ ਵੀ ਜਿਹੜਾ ਡਿਵੈਲਪਮੈਂਟ ਦੇ ਕੰਮ ਆ ਬਹੁਤ ਪਿਛੜੇ ਹੋਏ ਆ, ਜਗ੍ਹਾ ਜਗ੍ਹਾ ਗੰਦਗੀ ਦੇ ਢੇਰ ਲੱਗੇ ਹੋਏ ਆ, ਬਹੁਤ ਬੁਰਾ ਹਾਲ ਆ। ਤੇ ਆਪਾਂ ਨੂੰ ਲੱਗਦਾ ਵੀ ਬੀਜੇਪੀ ਜਿੱਤਣ ਤੋਂ ਬਾਅਦ ਇੱਥੇ ਜਿਹੜੀ ਹੈ ਡਿਵੈਲਪਮੈਂਟ ਦੇ ਕੰਮ ਨਵੇਂ ਸਿਰੇ ਤੋਂ ਸ਼ੁਰੂ ਕਰਾਏਗੀ।
ਤੁਸੀਂ ਦੇਖਿਆ ਕਿ ਜਿੱਥੇ ਜਿੱਥੇ ਸਾਡੇ ਸੂਬੇ ਦੇ ਵਿੱਚ ਸਰਕਾਰਾਂ ਬਣੀਆਂ ਨੇ, ਉਹ ਉੱਥੇ ਦੁਬਾਰਾ ਲੋਕਾਂ ਨੇ ਵਾਰ-ਵਾਰ ਬੀਜੇਪੀ ਨੂੰ ਇਸ ਕਰਕੇ ਚੁਣਿਆ ਕਿ ਡਿਵੈਲਪਮੈਂਟ ਦੇ ਕੰਮ ਹੁੰਦੇ ਆ ਔਰ ਇਮਾਨਦਾਰੀ ਦੇ ਨਾਲ ਸੂਬੇ ਦੀ ਸਰਕਾਰ ਚੱਲਦੀ ਹੈ ਔਰ ਲਾਅ ਐਂਡ ਆਰਡਰ the situation ਸਾਰੇ ਸਾਰੇ ਪ੍ਰਦੇਸ਼ਾਂ ਦੇ ਵਿੱਚ ਵਧੀਆ ਹੈ। ਔਰ ਮੱਧ ਪ੍ਰਦੇਸ਼ ਤੇ ਤੁਸੀਂ ਹੁਣ ਦੇਖ ਲਓ, ਗੁਜਰਾਤ ਦੇ ਵਿੱਚ ਵੇਖ ਲਓ, ਕਈ ਦਹਾਕਿਆਂ ਤੋਂ ਜਿਹੜੀ ਉਹ ਸਰਕਾਰ ਉੱਥੇ ਭਾਰਤੀ ਜਨਤਾ ਪਾਰਟੀ ਦੀ ਹੈ। ਤੋ ਇਹ ਜਿਹੜਾ ਇਹ ਲੋਕ ਹੁਣ ਸਾਰੇ ਪੱਖਾਂ ਨੂੰ, ਉਹਨਾਂ ਨੇ ਕਾਂਗਰਸ ਨੂੰ ਵੇਖ ਲਿਆ ਪੰਜਾਬ ਦੇ ਵਿੱਚ, ਉਹਨਾਂ ਨੇ ਇਹਨਾਂ ਨੂੰ ਆਮ ਆਦਮੀ ਪਾਰਟੀ ਨੂੰ ਵੀ ਦੇਖ ਲਿਆ, ਇਹਨਾਂ ਨੇ ਅਕਾਲੀ ਦਲ ਨੂੰ ਵੀ ਦੇਖ ਲਿਆ, ਪਰ ਲੋਕਾਂ ਦੀ ਹੁਣ ਇੱਕੋ ਇੱਕ ਆਸ ਤੇ ਉਮੀਦ ਹੈ, ਉਹ ਹੈ ਭਾਰਤੀ ਜਨਤਾ ਪਾਰਟੀ।
ਆਮ ਆਦਮੀ ਅਕਾਲੀ ਦਲ ਨੂੰ ਵੀ ਦੇਖ।
ਔਰ ਉਹਦੇ ਵਿੱਚ ਹੁਣ ਲੋਕਾਂ ਨੇ ਪੱਕਾ ਮਨ ਬਣਾ ਲਿਆ ਕਿ ਆਉਣ ਵਾਲੇ ਸਤਾਈ ਦੇ ਵਿੱਚ ਤੇ ਇਸ ਬਾਈ ਇਲੈਕਸ਼ਨ ਦੇ ਵਿੱਚ ਅਸੀਂ ਭਾਰਤੀ ਜਨਤਾ ਪਾਰਟੀ ਨੂੰ ਆਪਣਾ ਵੋਟ ਪਾ ਕੇ ਡਬਲ ਇੰਜਨ ਦੀ ਸਰਕਾਰ ਜਿਹੜੀ ਪੰਜਾਬ ਦੇ ਵਿੱਚ ਬਣਾਉਣੀ।
ਬਿਲਕੁਲ ਗੱਲ ਠੀਕ ਹੈ ਕਿ ਜਿੰਨੀਆਂ ਬੀਜੇਪੀ ਦੀਆਂ ਸਰਕਾਰਾਂ ਹੈਗੀਆਂ ਉੱਥੇ ਲਗਾਤਾਰ ਜਿਹੜੀਆਂ ਵੀ ਸਟੇਟਾਂ ਹੈਗੀਆਂ ਲਗਭਗ ਉੱਥੇ ਬੀਜੇਪੀ ਦੀ ਸਰਕਾਰਾਂ ਰਿਪੀਟ ਹੋ ਰਹੀਆਂ। ਇੰਨਾ ਹੀ ਨਹੀਂ, ਕੇਂਦਰ ਵਿੱਚ ਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਜਿਹੜੀ ਬੀਜੇਪੀ ਦੀ ਸਰਕਾਰ ਆ ਤੀਜੀ ਵਾਰੀ ਲਗਾਤਾਰ ਰਿਪੀਟ ਹੋਈ ਆ। ਉਹ ਇਸੀ ਕਰਕੇ ਕਿਉਂਕਿ ਵਿਕਾਸ ਜਿਹੜਾ ਲੋਕਾਂ ਨੂੰ ਚਾਹੀਦਾ ਔਰ ਵਿਕਾਸ ਦੇ ਮੁੱਦੇ ਤੇ ਹੀ ਸਰਕਾਰਾਂ ਜਿਹੜੀਆਂ ਬਣਦੀਆਂ ਗਿਰਦੀਆਂ, ਪਰ ਲਗਾਤਾਰ ਕਿਉਂਕਿ ਵਿਕਾਸ ਹੋ ਰਿਹਾ ਜਿਸ ਕਰਕੇ ਲੋਕ ਬਾਰ-ਬਾਰ ਬੀਜੇਪੀ ਦੀ ਸਰਕਾਰ ਨੂੰ ਚੁਣਦੇ ਨੇ। ਔਰ ਪੰਜਾਬ ਵਿੱਚ ਪੰਜਾਬ ਦੇ ਲੋਕਾਂ ਨੇ ਅਕਾਲੀ ਦਲ ਵੀ ਦੇਖ ਲਿਆ, ਕਾਂਗਰਸ ਵੀ ਦੇਖ ਲਈ, ਆਮ ਆਦਮੀ ਪਾਰਟੀ ਵੀ ਦੇਖ ਲਈ, ਹੁਣ ਸਿਰਫ ਬੀਜੇਪੀ ਇੱਕ ਯਹੀ ਸਰ ਪਾਰਟੀ ਬਚੀ ਆ ਜਿਸ ਦੀ ਸਰਕਾਰ ਬਣਾ ਕੇ ਇੱਕ ਵਾਰੀ ਪੰਜਾਬ ਦੇ ਲੋਕੀ ਇੱਕ ਚਾਂਸ ਜ਼ਰੂਰ ਲੈਣਾ ਚਾਹਣਗੇ। ਮੈਂ ਦਿਨੇਸ਼ ਗੋਇਲ, ਕੈਮਰਾਮੈਨ ਸੁਮਿਤ ਦੇ ਨਾਲ dainiksavera ਟੀਵੀ ਲਈ ਜਲੰਧਰ ਤੋਂ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।